ਪਟਿਆਲਾ ਦੇ ਮਹਿੰਦਰਾ ਕਾਲਜ ਦੇ ਨੇੜੇ ਸੱਤਿਆ ਇਨਕਲੇਵ ਦੇ ਵਿੱਚ ਅੱਜ ਸਵੇਰੇ ਨੌਂ ਵਜੇ ਦੇ ਕਰੀਬ ਚੋਰ ਨੇ ਦਿਨ ਦਿਹਾੜੇ ਚਾਰ ਘਰਾਂ ਨੂੰ ਨਿਸ਼ਾਨਾ ਬਣਾਇਆ ਤੇ ਲਗਭਗ ਦਸ ਏਸੀਆਂ ਦੀ ਕੋਪਰ ਪਾਈਪ ਚੋਰੀ ਕਰ ਲਿੱਤੀ। ਸਾਰੇ ਘਰਾਂ ਦੀਆਂ ਛੱਤਾਂ ਦੇ ਬਾਹਰ ਯੂਨਿਟ ਤੋਂ ਕੋਪਰ ਪਾਈਪ ਕੱਟ ਕੇ ਲੈ ਗਏ। ਇਲਾਕੇ ਦੇ ਵਿੱਚ ਵੱਧ ਰਹੀ ਚੋਰੀ ਦੀ ਘਟਨਾਵਾਂ ਸਥਾਨੀ ਨਿਵਾਸੀਆਂ ਦੇ ਲਈ ਚਿੰਤਾ ਦਾ ਵਿਸ਼ਾ ਬਣ ਚੁੱਕੀ ਹੈ। ਪ੍ਰਸ਼ਾਸਨ ਇਸ ਗੱਲ ਵੱਲ ਧਿਆਨ ਹੀ ਨਹੀਂ ਦੇ ਰਿਹਾ। ਆਏ ਦਿਨ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਹਨ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹ ਚੋਰਾਂ ਤੇ ਨਕੇਲ ਕਸੀ ਜਾਵੇ। ਮੁਹੱਲਾ ਨਿਵਾਸੀ ਵਰੁਣ ਜਿੰਦਲ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ। ਇਸ ਵੀਡੀਓ ਰਾਹੀਂ ਮੌਕੇ ਦੀ ਸੀਸੀਟੀਵੀ ਵੀਡੀਓ ਨਾਲ ਨੱਥੀ ਕੀਤੀ ਗਈ ਹੈ।
ਰਾਮ ਜੀ, ਬਹੁਤ ਹੀ ਮਾੜਾ ਹਾਲ ਜਿਹੜਾ ਪਟਿਆਲੇ ਦਾ ਹੋਇਆ ਹੋਇਆ ਹੈ। ਘਰ 'ਚ ਰਹਿਣਾ ਵੀ ਜਿਹੜਾ ਹੈ ਅਸੁਰੱਖਿਅਤ ਹੋ ਗਿਆ। ਕੱਲ੍ਹ ਦਿਨ ਦਿਹਾੜੇ ਸੱਤ ਜੁਲਾਈ ਅੱਠ ਵੱਜ ਕੇ ਪੰਤਾਲੀ ਮਿੰਟ ਸਵੇਰੇ ਇੱਕ ਚੋਰ ਸੱਤਿਆ ਇਨਕਲੇਵ ਨੇੜੇ ਮਹਿੰਦਰਾ ਕਾਲਜ ਉਰੇ ਆਂਦਾ ਜੀ।
ਸੱਤਿਆ ਇਨਕਲੇਵ।
ਚਾਰ ਤੋਂ ਪੰਜ ਘਰਾਂ ਦੇ ਵਿੱਚ ਉਹ ਪਾਈਪਾਂ ਜਿਹੜੀਆਂ ਏਸੀ ਦੀਆਂ ਪਾਈਪਾਂ ਹੁੰਦੀਆਂ, ਕੋਪਰ ਪਾਈਪਾਂ, ਉਹ ਕੱਢ ਕੇ ਲੈ ਗਿਆ। ਤੇ ਤੁਸੀਂ ਇਹ ਦੇਖੋ, ਬੜੇ ਆਰਾਮ ਨਾਲ ਉਹ ਆਇਆ, ਬੜੇ ਆਰਾਮ ਨਾਲ ਚੋਰੀ ਕੀਤੀ ਤੇ ਬੜੇ ਆਰਾਮ ਨਾਲ ਉਹ ਸਮਾਨ ਚੱਕ ਕੇ ਚਲਾ ਗਿਆ। ਇਹ ਤਾਂ ਤਾਂ ਪਤਾ ਚੱਲਿਆ ਲੋਕਾਂ ਦੇ ਸਭ ਦੇ ਉਰੇ ਸੱਤਿਆ ਇਨਕਲੇਵ ਦੇ ਏਸੀ ਹੈਗੇ ਜਿਹੜੇ ਬੰਦ ਹੋ ਗਏ। ਸੋਏ ਤਾਂ ਸਾਰੇ ਐ ਲਾਓ ਜੀ ਠੰਡ 'ਚ ਸੀਗੇ, ਜਦ ਉੱਠੇ ਤਾਂ ਗਰਮੀ 'ਚ ਉੱਠੇ। ਬਹੁਤ ਹੀ ਜਿਹੜਾ ਮਾੜਾ ਹਾਲ ਹੈ ਪਟਿਆਲੇ ਦਾ ਹੋਇਆ ਹੋਇਆ। ਘਰ ਦੇ ਵਿੱਚ ਰਹਿਣਾ ਅਸੁਰੱਖਿਅਤ ਹੋ ਗਿਆ ਹੈ। ਪਹਿਲਾਂ ਵੀ ਤੁਹਾਨੂੰ ਪਤਾ ਹੈ ਕਿ ਮੈਨੂੰ ਥ੍ਰੈਟ ਕਾਲ ਹੈ। ਉਸ ਤੋਂ ਇਲਾਵਾ ਵੀ ਤੁਸੀਂ ਦੇਖੋ ਕਿ ਚੋਰ ਜੇ ਆਸਾਨੀ ਨਾਲ ਵੜ ਸਕਦਾ ਤਾਂ ਕੋਈ ਵੀ ਬੰਦਾ ਕਲੋਨੀ ਦੇ ਵਿੱਚ ਵੜ ਕੇ ਕੋਈ ਵੀ ਵਾਰਦਾਤ ਕਰ ਸਕਦਾ ਹੈ। ਤਾਂ ਪਟਿਆਲਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਘਟਨਾ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਜਿਹੜੀ ਇਹ ਘਟਨਾ ਹੈ ਦਿਨ ਦਿਨ ਪ੍ਰਤੀ ਦਿਨ ਜਿਹੜੀ ਇਹ ਘਟਨਾ ਵੱਧਦੀ ਜਾ ਰਹੀ ਹੈ।
ਸਾਨੂੰ ਸਾਨੂੰ ਡੇਟ ਸਾਨੂੰ ਡੇਟ ਲਵਾਉਣ ਦੀ ਇਜਾਜ਼ਤ ਦਿੱਤੀ ਜਾਵੇ।
ਪਿਛਲੇ ਦਿਨਾਂ 'ਚ ਭੂਤਨਾਥ ਮੰਦਿਰ ਦੇ ਵਿੱਚ ਵੀ ਇਹੀ ਸੇਮ ਕੰਮ ਜਿਹੜਾ ਹੋਇਆ ਸੀ, ਉੱਥੇ ਵੀ ਚੋਰ ਫੜੇ ਗਏ। ਤੇ ਸਭ ਤੋਂ ਬੜੀ ਗੱਲ, ਜਿਹੜੇ ਚੋਰ ਚੋਰੀਆਂ ਕਰਕੇ ਜਿਨ੍ਹਾਂ ਨੂੰ ਸਮਾਨ ਵੇਚਦੇ ਨੇ, ਉਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ। ਜੈ ਸ਼੍ਰੀ ਰਾਮ।
ਜਾਂ ਸਾਨੂੰ ਡੇਟ ਲਵਾਉਣ ਦੀ ਇਜਾਜ਼ਤ ਦਿੱਤੀ ਜਾਵੇ।